ਭੋਰ ਵੀ ਸਖਵੰਦਰਾ ਹਾਂ ਵਧੀਆ ਵਧੀਆ ਜਗਤਾਰ ਤੂੰ ਦੱਸ ਵਧੀਆ ਚੋਨਾ ਲਾਈ ਹੈ ਨਾ ਫਿਰ ਹਾਂ ਚੋਨਾ ਲਾਈ ਜਾਨੇ ਆ ਤੇ ਆ ਕਿ ਮੈਂ ਅੱਜ ਮੋਟਰ ਬੰਦ ਕਰ ਰੱਖੀ ਆ ਓਏ ਯਾਰ ਜਗਤਾਰ ਪੁੱਛ ਨਾ ਆ ਦੋ ਦਿਨ ਹੋ ਗਏ ਇੰਨੀ ਲਾਈਟ ਹੈਰਾਨ ਕਰੀ ਜਾਂਦੇ ਆ ਕੱਲ ਵੀ ਮੈਨੂੰ ਲੱਗਾ 6 ਘੰਟੇ ਮਸਾਂ ਹੀ ਦਿੱਤੀ ਇਹਨਾਂ ਨੇ ਰਾਤ 12 ਵਜੇ ਛੱਡ ਕੇ ਤੇ 6 ਵਜੇ ਤੋਂ ਪਹਿਲਾਂ ਹੀ ਕੱਟ ਲਈ ਪਤਾ ਨਹੀਂ ਕੀ ਕਾਰਨ ਹੈ ਕੋਈ ਨੁਕਸਾ ਕਿ ਕੋਈ ਵੈਸੇ ਹੀ ਇਹਨਾਂ ਨੇ ਘਟਾਤੀ ਲਾਈਟ ਯਾ ਲਾਈਟ ਬਹੁਤ ਹੈਰਾਨ ਕਰੀ ਜਾਂਦੀ ਹੈ। ਉਹ ਵੀ ਤਾਂ ਹੈ। ਹੋਰ ਵੀ ਸੁਖਵਿੰਦਰਾ ਕੀ ਹਾਲਾ? ਵਧੀਆ ਵਧੀਆ ਮਨਪ੍ਰੀਤ ਤੂੰ ਦੱਸ ਹੋਰ। ਠੀਕ ਆ ਵਧੀਆ ਹੋਰ ਬਾਈ। ਹਾਂਜੀ। ਤੇ ਕਿਵੇਂ ਟਵੇਲੇ ਜੇ ਬੈਠੇ ਆਜਾ। ਉਹ ਬਸ ਯਾਰ ਉਹ ਲਾਈਟ ਨੂੰ ੜੀਕੀ ਜਾਂਦੀ ਸੀਗੀ। ਅੱਛਾ ਲਾਈਟ ਆਹੀ ਗੱਲ ਹਾਂ ਜਗਤਾਰ ਨਾਲ ਗੱਲਾਂ ਕਰੀ ਜਾਂਦੇ ਸੀ। ਕੱਲ ਦੇ ਹੈਰਾਨ ਕਰੀ ਜਾਂਦੇ ਆ ਲਾਈਟ ਵਾਲੇ। ਅੱਛਾ ਯਾਰ। ਹਾਂ ਆ ਚੋਨੇ ਲਾਉਣਾ ਸੀਗਾ। ਅੱਛਾ ਇਹ ਕਿਹੜੇ ਚੋਨੇ ਦੀ ਫਾਕਾ ਬਾਈ ਯਾਰ। ਇਹ ਬਾਈ ਜਿਉਣੇ ਦੀ ਐ। ਜਿਉਣਾ। ਹਾਂ। ਇਹ ਕਿਹੜਾ ਯਾਰ ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਯਾਰ। ਪਹਿਲੀ ਵਾਰ ਸੁਣਿਆ ਉਹ। ਹਈ ਯਾਰ 22 ਸੁਣਿਆ 18 ਸੁਣਿਆ ਡੋਗਰ ਸੁਣਿਆ ਜਦੋਂ ਬਾਈ ਡੋਗਰ ਹੋ ਸਕਦਾ ਤੇ ਜਿਉਣਾ ਨਹੀਂ ਹੋ ਸਕਦਾ